ਸਤਿ ਸ਼੍ਰੀ ਅਕਾਲ, DainikSavera TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ। ਦੱਸ ਦਈਏ ਕਿ ਸਰਕਾਰੀ ਸਕੂਲਾਂ ਨੂੰ ਲੈ ਕੇ ਦਿੱਲੀ ਸਰਕਾਰ ਦੇ ਵੱਲੋਂ ਵੱਡੇ ਹੁਕਮ ਜਾਰੀ ਕੀਤੇ ਗਏ ਨੇ। ਸਕੂਲਾਂ ਦੇ ਵਿੱਚ ਬਦਲਾਵ ਜਿਹੜੇ ਆ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਬੱਚੇ ਨੇ ਪਹਿਲੀ ਜਮਾਤ ਦੇ ਵਿੱਚ ਦਾਖਲਾ ਲੈਣਾ ਤਾਂ ਘੱਟੋ ਘੱਟ ਉਸ ਦੀ ਉਮਰ ਜਿਹੜੀ ਹੈ 6 ਸਾਲ ਹੋਣੀ ਚਾਹੀਦੀ ਹੈ, ਕਿਉਂਕਿ 6 ਸਾਲ ਉਮਰ ਬੱਚਾ ਸਿਆਣਾ ਹੁੰਦਾ ਆ, ਪੜ੍ਹ ਸਕਦਾ ਆ, ਉਸ ਨੂੰ ਹਰ ਚੀਜ਼ ਦੀ ਜਿਹੜੀ ਸਮਝ ਹੁੰਦੀ ਹੈ। ਤਾਂ ਇਸੇ ਨੂੰ ਦੇਖਦਿਆਂ ਹੋਇਆ, ਬੱਚਿਆਂ ਦੀ ਪੜ੍ਹਾਈ ਨੂੰ ਦੇਖਦਿਆਂ ਹੋਇਆ, ਭਵਿੱਖ ਨੂੰ ਦੇਖਦਿਆਂ ਹੋਇਆ ਦਿੱਲੀ ਸਰਕਾਰ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ। ਪਰ ਦੱਸ ਦਈਏ ਕਿ ਇਹ ਫੈਸਲਾ ਜਿਹੜਾ ਆ 2026 ਨੂੰ ਜਿਹੜਾ ਆ ਮਾਰਚ ਤੱਕ ਜਿਹੜਾ ਆ ਹੁਕਮ ਜਾਰੀ ਕੀਤੇ ਗਏ ਨੇ। 2026 ਦੇ ਵਿੱਚ ਮਾਰਚ ਤੱਕ ਲੋਕ ਮਾਪੇ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਆ, ਜੇਕਰ ਫਸਟ ਕਲਾਸ ਦੇ ਵਿੱਚ ਦਾਖਲਾ ਕਰਵਾਉਣਾ ਤਾਂ ਘੱਟੋ ਘੱਟ ਉਸ ਦੀ ਉਮਰ ਜਿਹੜੀ ਹੈ 6 ਸਾਲ ਹੋਣੀ ਚਾਹੀਦੀ ਹੈ, ਤਾਂ ਵੱਧ ਤੋਂ ਵੱਧ ਜਿਹੜੀ ਆ 7 ਸਾਲ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੇ ਨਾਲ ਬੱਚਿਆਂ ਦੀ ਜਿਹੜੀ ਹੈ ਪੜ੍ਹਾਈ ਸਹੀ ਰਹੇਗੀ, ਬੱਚੇ ਫਸਟ ਕਲਾਸ ਦੇ ਵਿੱਚ ਜਿਹੜੇ ਆ ਵਧੀਆ ਪੜ੍ਹ ਸਕਣਗੇ। ਉਹਨਾਂ ਦੀ ਪੜ੍ਹਾਈ ਨੂੰ ਲੈ ਕੇ, ਉਹਨਾਂ ਦੇ ਭਵਿੱਖ ਨੂੰ ਲੈ ਕੇ ਜਿਹੜਾ ਆ ਸਰਕਾਰ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਆ। ਤਾਂ ਇਹ ਫੈਸਲਾ ਜਿਹੜਾ ਆ, ਇਹ ਹੁਕਮ ਜਿਹੜੇ ਨੇ 2026 ਦੇ ਵਿੱਚ ਲਾਗੂ ਹੋਣਗੇ। ਜਾਰੀ ਕੀਤੇ ਗਏ ਹੁਕਮਾਂ ਅਨੁਸਾਰ ਹੁਣ ਪਹਿਲੀ ਜਮਾਤ ਦੇ ਵਿੱਚ ਦਾਖਲੇ ਲਈ ਬੱਚੇ ਦੀ ਉਮਰ 31 ਮਾਰਚ ਤੱਕ ਘੱਟੋ ਘੱਟ 6 ਸਾਲ ਅਤੇ ਵੱਧ ਤੋਂ ਵੱਧ 7 ਸਾਲ ਹੋਣੀ ਚਾਹੀਦੀ ਹੈ। ਭਾਵ ਬੱਚਾ 6 ਸਾਲ ਤੋਂ ਵੱਧ ਦਾ ਹੋਣਾ ਚਾਹੀਦਾ ਹੈ। ਸਿੱਖਿਆ ਡਾਇਰੈਕਟਰ ਨੇ ਸਾਰੇ ਸਕੂਲਾਂ ਨੂੰ ਹੁਕਮ ਦੇ ਦਿੱਤੇ ਨੇ ਕਿ ਉਹਨਾਂ ਬੱਚਿਆਂ ਨੂੰ ਇਸ ਬਦਲਾਵ ਦੀ ਪੂਰੀ ਜਾਣਕਾਰੀ ਦੇਣ ਅਤੇ ਯਕੀਨੀ ਬਣਾਉਣ ਦੇ ਲਈ ਨਵੀਂ ਉਮਰ ਹੱਦ ਦਾ ਸਖਤੀ ਨਾਲ ਪਾਲਣਾ ਹੋਵੇ। ਤਾਂ ਸਰਕਾਰ ਦੁਆਰਾ ਜਾਰੀ ਨਵਾਂ ਹੁਕਮ ਜਿਹੜਾ ਆ 2026 ਤੋਂ 27 ਤੋਂ ਲਾਗੂ ਹੋਵੇਗਾ। ਹਾਲਾਂਕਿ ਲੋਅਰ ਕੇਜੀ ਅਤੇ ਅਪਰ ਕੇਜੀ ਕਲਾਸ 2027 ਅਤੇ 2028 ਤੋਂ ਸ਼ੁਰੂ ਕੀਤੀ ਜਾਣਗੀਆਂ। ਇਸ ਦਾ ਮਤਲਬ ਹੈ ਕਿ ਜੋ ਬੱਚੇ 2025 ਅਤੇ 26 ਚ ਨਰਸਰੀ, ਕੇਜੀ ਜਾਂ ਪਹਿਲੀ ਜਮਾਤ 'ਚ ਹੋਣਗੇ, ਉਹ ਅਗਲੇ ਸਾਲ ਮੌਜੂਦਾ ਪੈਟਰਨ ਅਨੁਸਾਰ ਅਗਲੀ ਜਮਾਤ ਵਿੱਚ ਜਾਣਗੇ। ਤਾਂ ਜੋ ਵਿਦਿਆਰਥੀ ਕਿਸੇ ਮਾਨਤਾ ਪ੍ਰਾਪਤ ਸਕੂਲ ਤੋਂ ਪਿਛਲੀ ਜਮਾਤ ਪਾਸ ਕਰ ਚੁੱਕੇ ਹਨ, ਤਾਂ ਜਿਨ੍ਹਾਂ ਦੇ ਕੋਲ ਸਕੂਲ ਛੱਡਣ ਦਾ ਸਰਟੀਫਿਕੇਟ ਅਤੇ ਮਾਰਕਸ਼ੀਟ ਹੈ, ਉਹਨਾਂ ਨੂੰ ਉਮਰ ਜਿਹੜੀ ਆ ਹੱਦ ਨਿਯਮ ਤੋਂ ਛੋਟ ਦਿੱਤੀ ਜਾਵੇਗੀ। ਤਾਂ ਭਾਵ ਉਹ ਨਵੀਂ ਉਮਰ ਹੱਦ ਤੋਂ ਬਿਨਾਂ ਅਗਲੀ ਜਮਾਤ 'ਚ ਦਾਖਲਾ ਲੈ ਸਕਣਗੇ। ਤਾਂ ਦਿੱਲੀ ਸਰਕਾਰ ਨੇ ਸਿੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਬਦਲਾਵ ਕਰਦਿਆਂ ਪਹਿਲੀ ਜਮਾਤ 'ਚ ਦਾਖਲੇ ਲਈ ਘੱਟੋ ਘੱਟ ਜਿਹੜੀ ਹੈ 6 ਸਾਲ ਉਮਰ ਦੀ ਜਿਹੜੀ ਹੈ ਹੁਕਮ ਜਾਰੀ ਕੀਤੇ ਗਏ ਨੇ। ਕਿਹਾ ਗਿਆ ਹੈ ਕਿ ਜੇਕਰ ਕਿਸੇ ਮਾਪਿਆਂ ਨੇ ਆਪਣੇ ਬੱਚੇ ਦੀ ਜਿਹੜੀ ਹੈ ਪਹਿਲੀ ਜਮਾਤ ਦੇ ਵਿੱਚ ਕਰਾਉਣਾ ਹੈ ਤਾਂ ਘੱਟੋ ਘੱਟ ਉਸ ਦੀ ਉਮਰ ਜਿਹੜੀ ਹੈ 6 ਸਾਲ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਕਿਹਾ ਕਿ ਜੇਕਰ ਪਿਛਲੇ ਦੂਸਰੇ ਸਕੂਲਾਂ ਤੋਂ ਜਿਹੜੇ ਆ ਪੜ੍ਹਾਈ ਕਰਕੇ ਛੱਡ ਕੇ ਉਹਨਾਂ ਦੇ ਕੋਲ ਸਰਟੀਫਿਕੇਟ ਹੋਣ ਤਾਂ ਉਹਨਾਂ ਨੂੰ ਵੀ ਜਿਹੜੀ ਹੈ ਕੁਝ ਰਾਹਤ ਮਿਲ ਸਕਦੀ ਹੈ, ਉਮਰ ਤੋਂ ਰਾਹਤ ਮਿਲ ਸਕਦੀ ਹੈ। ਤਾਂ ਇਸੇ ਚੀਜ਼ ਨੂੰ ਲੈ ਕੇ ਬੱਚਿਆਂ ਦੀ ਭਵਿੱਖ ਨੂੰ ਦੇਖਦਿਆਂ ਹੋਇਆ ਦਿੱਲੀ ਸਰਕਾਰ ਅਤੇ ਐਜੂਕੇਸ਼ਨ ਡਾਇਰੈਕਟਰ ਦੇ ਵੱਲੋਂ ਜਿਹੜਾ ਆ ਫੈਸਲਾ ਲਿਆ ਗਿਆ ਆ। ਇਹ ਫੈਸਲਾ ਦਿੱਲੀ ਦੇ ਸਰਕਾਰੀ ਸਕੂਲ, ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਜਿਹੜੀ ਹੈ ਕਹਿ ਦਿੱਤਾ ਗਿਆ ਹੈ। ਨਾਲ ਦੀ ਨਾਲ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ, ਸਕੂਲਾਂ ਦੇ ਜਿਹੜੇ ਆ ਟੀਚਰਸ ਨੇ, ਉਹਨਾਂ ਨੂੰ ਖਾਸ ਤੌਰ ਤੇ ਇੱਕ ਹਦਾਇਤ ਦਿੱਤੀ ਗਈ ਹੈ ਕਿ ਹਰ ਮਾਪਿਆਂ ਨੂੰ ਇਹ ਪੂਰੀ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਕੋਈ ਵੀ ਮਾਪੇ ਜਿਹੜੇ ਆ ਇਸ ਜਾਣਕਾਰੀ ਤੋਂ ਵਾਂਝੇ ਨਾ ਰਹਿ ਸਕਣ। ਤਾਂ ਨਾਲ ਦੀ ਨਾਲ ਇਹ ਜਿਹੜਾ ਹੁਕਮ ਜਿਹੜਾ ਆ 26 ਅਤੇ 27 ਤੱਕ ਜਾਰੀ ਰਹੇਗਾ। ਸਤਿ ਸ਼੍ਰੀ ਅਕਾਲ, DainikSavera ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ। ਦੱਸ ਦਈਏ ਕਿ ਸਰਕਾਰੀ ਸਕੂਲਾਂ ਨੂੰ ਲੈ ਕੇ ਦਿੱਲੀ ਸਰਕਾਰ ਦੇ ਵੱਲੋਂ ਵੱਡੇ ਹੁਕਮ ਜਾਰੀ ਕੀਤੇ ਗਏ ਨੇ। ਸਕੂਲਾਂ ਦੇ ਵਿੱਚ ਬਦਲਾਵ ਜਿਹੜੇ ਆ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਬੱਚੇ ਨੇ ਪਹਿਲੀ ਜਮਾਤ ਦੇ ਵਿੱਚ ਦਾਖਲਾ ਲੈਣਾ ਤਾਂ ਘੱਟੋ ਘੱਟ ਉਸ ਦੀ ਉਮਰ ਜਿਹੜੀ ਹੈ 6 ਸਾਲ ਹੋਣੀ ਚਾਹੀਦੀ ਹੈ, ਕਿਉਂਕਿ 6 ਸਾਲ ਉਮਰ ਬੱਚਾ ਸਿਆਣਾ ਹੁੰਦਾ ਆ, ਪੜ੍ਹ ਸਕਦਾ ਆ, ਉਸ ਨੂੰ ਹਰ ਚੀਜ਼ ਦੀ ਜਿਹੜੀ ਸਮਝ ਹੁੰਦੀ ਹੈ। ਤਾਂ ਇਸੇ ਨੂੰ ਦੇਖਦਿਆਂ ਹੋਇਆ, ਬੱਚਿਆਂ ਦੀ ਪੜ੍ਹਾਈ ਨੂੰ ਦੇਖਦਿਆਂ ਹੋਇਆ, ਭਵਿੱਖ ਨੂੰ ਦੇਖਦਿਆਂ ਹੋਇਆ ਦਿੱਲੀ ਸਰਕਾਰ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ। ਪਰ ਦੱਸ ਦਈਏ ਕਿ ਇਹ ਫੈਸਲਾ ਜਿਹੜਾ ਆ 2026 ਨੂੰ ਜਿਹੜਾ ਆ ਮਾਰਚ ਤੱਕ ਜਿਹੜਾ ਆ ਹੁਕਮ ਜਾਰੀ ਕੀਤੇ ਗਏ ਨੇ। 2026 ਦੇ ਵਿੱਚ ਮਾਰਚ ਤੱਕ ਲੋਕ ਮਾਪੇ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਆ, ਜੇਕਰ ਫਸਟ ਕਲਾਸ ਦੇ ਵਿੱਚ ਦਾਖਲਾ ਕਰਵਾਉਣਾ ਤਾਂ ਘੱਟੋ ਘੱਟ ਉਸ ਦੀ ਉਮਰ ਜਿਹੜੀ ਹੈ 6 ਸਾਲ ਹੋਣੀ ਚਾਹੀਦੀ ਹੈ, ਤਾਂ ਵੱਧ ਤੋਂ ਵੱਧ ਜਿਹੜੀ ਆ 7 ਸਾਲ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੇ ਨਾਲ ਬੱਚਿਆਂ ਦੀ ਜਿਹੜੀ ਹੈ ਪੜ੍ਹਾਈ ਸਹੀ ਰਹੇਗੀ, ਬੱਚੇ ਫਸਟ ਕਲਾਸ ਦੇ ਵਿੱਚ ਜਿਹੜੇ ਆ ਵਧੀਆ ਪੜ੍ਹ ਸਕਣਗੇ। ਉਹਨਾਂ ਦੀ ਪੜ੍ਹਾਈ ਨੂੰ ਲੈ ਕੇ, ਉਹਨਾਂ ਦੇ ਭਵਿੱਖ ਨੂੰ ਲੈ ਕੇ ਜਿਹੜਾ ਆ ਸਰਕਾਰ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਆ। ਤਾਂ ਇਹ ਫੈਸਲਾ ਜਿਹੜਾ ਆ, ਇਹ ਹੁਕਮ ਜਿਹੜੇ ਨੇ 2026 ਦੇ ਵਿੱਚ ਲਾਗੂ ਹੋਣਗੇ। ਜਾਰੀ ਕੀਤੇ ਗਏ ਹੁਕਮਾਂ ਅਨੁਸਾਰ ਹੁਣ ਪਹਿਲੀ ਜਮਾਤ ਦੇ ਵਿੱਚ ਦਾਖਲੇ ਲਈ ਬੱਚੇ ਦੀ ਉਮਰ 31 ਮਾਰਚ ਤੱਕ ਘੱਟੋ ਘੱਟ 6 ਸਾਲ ਅਤੇ ਵੱਧ ਤੋਂ ਵੱਧ 7 ਸਾਲ ਹੋਣੀ ਚਾਹੀਦੀ ਹੈ। ਭਾਵ ਬੱਚਾ 6 ਸਾਲ ਤੋਂ ਵੱਧ ਦਾ ਹੋਣਾ ਚਾਹੀਦਾ ਹੈ। ਸਿੱਖਿਆ ਡਾਇਰੈਕਟਰ ਨੇ ਸਾਰੇ ਸਕੂਲਾਂ ਨੂੰ ਹੁਕਮ ਦੇ ਦਿੱਤੇ ਨੇ ਕਿ ਉਹਨਾਂ ਬੱਚਿਆਂ ਨੂੰ ਇਸ ਬਦਲਾਵ ਦੀ ਪੂਰੀ ਜਾਣਕਾਰੀ ਦੇਣ ਅਤੇ ਯਕੀਨੀ ਬਣਾਉਣ ਦੇ ਲਈ ਨਵੀਂ ਉਮਰ ਹੱਦ ਦਾ ਸਖਤੀ ਨਾਲ ਪਾਲਣਾ ਹੋਵੇ। ਤਾਂ ਸਰਕਾਰ ਦੁਆਰਾ ਜਾਰੀ ਨਵਾਂ ਹੁਕਮ ਜਿਹੜਾ ਆ 2026 ਤੋਂ 27 ਤੋਂ ਲਾਗੂ ਹੋਵੇਗਾ। ਹਾਲਾਂਕਿ ਲੋਅਰ ਕੇਜੀ ਅਤੇ ਅਪਰ ਕੇਜੀ ਕਲਾਸ 2027 ਅਤੇ 2028 ਤੋਂ ਸ਼ੁਰੂ ਕੀਤੀ ਜਾਣਗੀਆਂ। ਇਸ ਦਾ ਮਤਲਬ ਹੈ ਕਿ ਜੋ ਬੱਚੇ 2025 ਅਤੇ 26 ਚ ਨਰਸਰੀ, ਕੇਜੀ ਜਾਂ ਪਹਿਲੀ ਜਮਾਤ 'ਚ ਹੋਣਗੇ, ਉਹ ਅਗਲੇ ਸਾਲ ਮੌਜੂਦਾ ਪੈਟਰਨ ਅਨੁਸਾਰ ਅਗਲੀ ਜਮਾਤ ਵਿੱਚ ਜਾਣਗੇ। ਤਾਂ ਜੋ ਵਿਦਿਆਰਥੀ ਕਿਸੇ ਮਾਨਤਾ ਪ੍ਰਾਪਤ ਸਕੂਲ ਤੋਂ ਪਿਛਲੀ ਜਮਾਤ ਪਾਸ ਕਰ ਚੁੱਕੇ ਹਨ, ਤਾਂ ਜਿਨ੍ਹਾਂ ਦੇ ਕੋਲ ਸਕੂਲ ਛੱਡਣ ਦਾ ਸਰਟੀਫਿਕੇਟ ਅਤੇ ਮਾਰਕਸ਼ੀਟ ਹੈ, ਉਹਨਾਂ ਨੂੰ ਉਮਰ ਜਿਹੜੀ ਆ ਹੱਦ ਨਿਯਮ ਤੋਂ ਛੋਟ ਦਿੱਤੀ ਜਾਵੇਗੀ। ਤਾਂ ਭਾਵ ਉਹ ਨਵੀਂ ਉਮਰ ਹੱਦ ਤੋਂ ਬਿਨਾਂ ਅਗਲੀ ਜਮਾਤ 'ਚ ਦਾਖਲਾ ਲੈ ਸਕਣਗੇ। ਤਾਂ ਦਿੱਲੀ ਸਰਕਾਰ ਨੇ ਸਿੱਖਿਆ ਪ੍ਰਣਾਲੀ ਦੇ ਵਿੱਚ ਇੱਕ ਵੱਡਾ ਬਦਲਾਅ ਕਰਦਿਆਂ ਪਹਿਲੀ ਜਮਾਤ 'ਚ ਦਾਖਲੇ ਲਈ ਘੱਟੋ ਘੱਟ ਜਿਹੜੀ ਹੈ 6 ਸਾਲ ਉਮਰ ਦੀ ਜਿਹੜੀ ਹੈ ਹੁਕਮ ਜਾਰੀ ਕੀਤੇ ਗਏ ਨੇ। ਕਿਹਾ ਗਿਆ ਹੈ ਕਿ ਜੇਕਰ ਕਿਸੇ ਮਾਪਿਆਂ ਨੇ ਆਪਣੇ ਬੱਚੇ ਦੀ ਜਿਹੜੀ ਹੈ ਪਹਿਲੀ ਜਮਾਤ ਦੇ ਵਿੱਚ ਕਰਾਉਣਾ ਹੈ ਤਾਂ ਘੱਟੋ ਘੱਟ ਉਸ ਦੀ ਉਮਰ ਜਿਹੜੀ ਹੈ 6 ਸਾਲ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਕਿਹਾ ਕਿ ਜੇਕਰ ਪਿਛਲੇ ਦੂਸਰੇ ਸਕੂਲਾਂ ਤੋਂ ਜਿਹੜੇ ਆ ਪੜ੍ਹਾਈ ਕਰਕੇ ਛੱਡ ਕੇ ਉਹਨਾਂ ਦੇ ਕੋਲ ਸਰਟੀਫਿਕੇਟ ਹੋਣ, ਤਾਂ ਉਹਨਾਂ ਨੂੰ ਵੀ ਜਿਹੜੀ ਹੈ ਕੁਝ ਰਾਹਤ ਮਿਲ ਸਕਦੀ ਹੈ, ਉਮਰ ਤੋਂ ਰਾਹਤ ਮਿਲ ਸਕਦੀ ਹੈ। ਤਾਂ ਇਸੇ ਚੀਜ਼ ਨੂੰ ਲੈ ਕੇ ਬੱਚਿਆਂ ਦੀ ਭਵਿੱਖ ਨੂੰ ਦੇਖਦਿਆਂ ਹੋਇਆ ਦਿੱਲੀ ਸਰਕਾਰ ਅਤੇ ਐਜੂਕੇਸ਼ਨ ਡਾਇਰੈਕਟਰ ਦੇ ਵੱਲੋਂ ਜਿਹੜਾ ਆ ਫੈਸਲਾ ਲਿਆ ਗਿਆ ਆ। ਇਹ ਫੈਸਲਾ ਦਿੱਲੀ ਦੇ ਸਰਕਾਰੀ ਸਕੂਲ, ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਜਿਹੜੀ ਹੈ ਕਹਿ ਦਿੱਤਾ ਗਿਆ ਹੈ। ਨਾਲ ਦੀ ਨਾਲ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ, ਸਕੂਲਾਂ ਦੇ ਜਿਹੜੇ ਆ ਟੀਚਰਸ ਨੇ, ਉਹਨਾਂ ਨੂੰ ਖਾਸ ਤੌਰ ਤੇ ਇੱਕ ਹਦਾਇਤ ਦਿੱਤੀ ਗਈ ਹੈ ਕਿ ਹਰ ਮਾਪਿਆਂ ਨੂੰ ਇਹ ਪੂਰੀ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਕੋਈ ਵੀ ਮਾਪੇ ਜਿਹੜੇ ਆ ਇਸ ਜਾਣਕਾਰੀ ਤੋਂ ਵਾਂਝੇ ਨਾ ਰਹਿ ਸਕਣ। ਤਾਂ ਨਾਲ ਦੀ ਨਾਲ ਇਹ ਜਿਹੜਾ ਹੁਕਮ ਜਿਹੜਾ ਆ 26 ਅਤੇ 27 ਤੱਕ ਜਾਰੀ ਰਹੇਗਾ।